ਬੋਲੇ ਸੋ ਨਿਹਾਲ।
Bhana Sidhu ਸਾਡੇ ਨਾਲ ਨੇ। ਭਾਨਾ ਸਿੱਧੂ ਜੇਲ੍ਹ ਤੋਂ ਬਾਹਰ ਆ ਚੁੱਕੇ ਨੇ, ਮਲੇਰਕੋਟਲਾ ਜੇਲ੍ਹ ਤੋਂ। ਭਾਨਾ ਜੀ, ਕੀ ਕਹਿਣਾ, ਤੁਸੀਂ ਜੇਲ੍ਹ ਤੋਂ ਬਾਹਰ ਆਏ ਹੋ ਜੀ?
ਦੋ ਮਿੰਟ ਖੜ ਜਾਓ ਮਾੜਾ, ਇੱਕ ਤਾਂ ਮੈਂ ਬਿਮਾਰ ਆ, ਮਾੜੀ ਜਿਹੀ ਗੱਲ ਸੁਣ ਲਓ। ਥੋੜਾ ਜਿਹਾ ਟਾਈਫਾਇਡ ਵਿਗੜਿਆ ਹੋਇਆ ਮੇਰਾ, ਮੈਂ ਆਰਾਮ ਨਾਲ ਗੱਲ ਕਰਦਾ। ਮੇਰਾ ਸਿਹਤ ਥੋੜੀ ਡਾਊਨ ਆ, ਥੋੜੇ ਉਹਦੇ ਕਰਕੇ ਗੱਲ। ਸਭ ਤੋਂ ਪਹਿਲਾਂ ਤਾਂ ਮੈਂ ਸ਼ੁਕਰਗੁਜ਼ਾਰ ਹਾਂ ਅਕਾਲ ਪੁਰਖ ਵਾਹਿਗੁਰੂ ਦਾ, ਪਰਮਾਤਮਾ ਦਾ, ਸੱਚੇ ਪਾਤਸ਼ਾਹ ਦਾ, ਜਿਹਦੀ ਬਹੁਤ ਓਟ ਆਸਰਾ ਰਿਹਾ, ਗੁਰੂ ਰਾਮਦਾਸ ਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ। ਇਸ ਤੋਂ ਬਾਅਦ ਧੰਨਵਾਦ ਕਰਦਾ ਮੈਂ ਸਾਡੇ ਕਿਸਾਨ ਜਥੇਬੰਦੀਆਂ ਦਾ, ਜਿਨ੍ਹਾਂ ਦਾ ਜਿਨ੍ਹਾਂ ਨੇ ਕੱਲੀ ਕੱਲੀ ਨੇ ਇੰਨਾ ਜ਼ਿਆਦਾ ਸਹਿਯੋਗ ਦਿੱਤਾ। ਉਹਨਾਂ ਕਿਸਾਨ ਜਥੇਬੰਦੀਆਂ, ਉਹਨਾਂ ਦਾ ਮਸੂ- ਮ- ਮਜ਼ਦੂਰ ਜਥੇਬੰਦੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਲੱਖੇ ਬਾਈ ਦਾ ਧੰਨਵਾਦ। ਅਗਲਾ ਧੰਨਵਾਦ ਮੈਂ ਕਰਦਾ ਉਹ ਲੋਕਾਂ ਦਾ, ਉਹ ਭਰਾਵਾਂ ਦਾ, ਉਹਨਾਂ ਭੈਣਾਂ ਦਾ, ਉਹਨਾਂ ਦਾ ਮਾਵਾਂ ਦਾ, ਜਿਨ੍ਹਾਂ ਨੇ ਸੱਚ ਦੀ ਲੜਾਈ ਦੇ ਵਿੱਚ ਸਾਥ ਦਿੱਤਾ। ਉਹਨਾਂ ਸਾਰੇ ਲੋਕਾਂ ਅੱਗੇ, ਪੰਜਾਬ ਦੇ ਲੋਕਾਂ ਅੱਗੇ ਮੇਰਾ ਸਿਰ ਝੁਕਦਾ ਹੈ। ਮੈਂ ਉਹਨਾਂ ਦੇ ਚਰਨਾਂ 'ਚ ਮੈਂ ਸਿਰ ਝੁਕਾਉਣਾ, ਜਿਨ੍ਹਾਂ ਨੇ ਇੰਨਾ ਸੱਚ ਦੀ ਆਵਾਜ਼ ਬੁਲੰਦ ਕਰੀ। ਇਸ ਕਰਕੇ ਗੱਲ ਸੁਣ ਲਓ ਬਾਈ, ਮੇਰਾ ਥੋੜਾ, ਮੈਂ ਬਿਮਾਰ ਆ, ਮੈਂ ਸਾਰੀ ਗੱਲ ਦਾ ਜਵਾਬ ਦੇ ਦੇਣਾ। ਤੇ ਉਹ ਲੋਕਾਂ ਅੱਗੇ ਹਮੇਸ਼ਾ ਮੈਂ ਲੋਕਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਜਿਸ ਤਰ੍ਹਾਂ ਤੁਸੀਂ ਆਪਦੇ ਭਰਾ ਦਾ ਸਾਥ ਦਿੱਤਾ, ਮੈਂ ਤੁਹਾਡੇ ਪੰਜਾਬ ਦੇ ਲਈ ਹਮੇਸ਼ਾ ਲੜਦਾ ਰਹੂੰਗਾ, ਚਾਹੇ ਮੇਰੀ ਲੜਦੇ ਸਮੇਂ ਜਾਨ ਚਲੀ ਜਾਵੇ, ਚਾਹੇ ਜੋ ਮੈਨੂੰ ਜੋ ਮੁਸੀਬਤਾਂ ਝੱਲਣੀਆਂ ਪੈਣਗੀਆਂ, ਮੈਨੂੰ ਝੱਲਣ ਨੂੰ ਤਿਆਰ ਹਾਂ। ਅਗਲੀ ਗੱਲ ਜਿਹੜੀ ਮੈਂ ਤੁਹਾਨੂੰ ਗੱਲ ਕਹਿਣਾ ਚਾਹੁੰਦਾ, ਜਿਹੜੀ ਮੇਰੀ ਹੱਡ ਬੀਤੀ ਦੀ ਗੱਲ ਆ ਜਿਹੜੀ।